ਤੂੰ ਝੱਟ ਕਹਿ ਦੇਵੇਂ, ਤੂੰ ਝੱਟ ਕਹਿ ਦੇਵੇਂ ਕੀ ਆ ਭੂਆ, ਤੂੰ ਝੱਟ ਕਹਿ ਦੇਵੇਂ ਕੀ ਆ ਭੂਆ, ਕੁੜੀ ਉਹ ਏਸੇ ਘਰ ਦੀ ਆ ਭੂਆ। ਕਿਸੇ ਦੀ ਲੱਗਦੀ ਭੈਣ ਸਕੀ ਓ ਤੇ ਕਿਸੇ ਦੀ ਲੱਗਦੀ ਧੀ ਆ ਭੂਆ, ਕੁੜੀ ਉਹ ਏਸੇ ਘਰ ਦੀ ਆ ਭੂਆ। ਕਦੇ ਏਸੇ ਘਰ ਵਿੱਚ ਜੰਮੀ ਸੀ, ਕਦੇ ਇਸ ਘਰ ਦੀ ਉਹ ਥੰਮੀ ਸੀ। ਪੁੱਤਾਂ ਵਾਂਗ ਸੀ ਲਾਡਲੀ ਘਰ ਦੀ, ਜਦ ਜਿਉਂਦੀ ਦਾਦੀ ਅੰਮੀ ਸੀ। ਇਸੇ ਲਈ ਘਰ ਆਪਣਾ ਸਮਝ ਕੇ, ਇਸੇ ਲਈ ਘਰ ਆਪਣਾ ਸਮਝ ਕੇ ਕਹਿ ਦੇਵੇ ਸਭ ਨੂੰ ਜੋ ਵੀ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ। ਨਾਲ ਹੱਥੀਂ ਬਣਾਇਆ ਘਰ ਨੂੰ, ਨਾਲ ਹੱਥੀਂ ਬਣਾਇਆ ਘਰ ਨੂੰ, ਰੀਝਾਂ ਨਾਲ ਸਜਾਇਆ ਘਰ ਨੂੰ। ਵਿਆਹੀ ਗਈ ਬੇਗਾਨੇ ਬੇਸ਼ੱਕ, ਨਾ ਸਮਝੇ ਕਦੇ ਪਰਾਇਆ ਘਰ ਨੂੰ। ਅੱਜ ਜੋ ਦਿਸਣ ਚੁਬਾਰੇ ਮੰਜ਼ਲਾਂ, ਅੱਜ ਜੋ ਦਿਸਣ ਚੁਬਾਰੇ ਮੰਜ਼ਲਾਂ, ਉਸ ਘਰ ਦੀ ਉਹ ਨੀਂਹ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ। ਤੂੰ ਮਸਲਾ ਬਣਾ ਲੈ ਨਿੱਕੀ ਗੱਲ ਨੂੰ, ਦੇਖ ਆਪਣੀ ਇਸ ਲਾਡਲੀ ਵੱਲ ਨੂੰ। ਤੂੰ ਮਸਲਾ ਬਣਾ ਲੈ ਨਿੱਕੀ ਗੱਲ ਨੂੰ, ਦੇਖ ਆਪਣੀ ਇਸ ਲਾਡਲੀ ਵੱਲ ਨੂੰ। ਜੋ ਅੱਜ ਹੱਸਦੀ ਖੇਡਦੀ ਸਕੂਲੇ ਜਾਵੇ, ਇਹਨੇ ਵੀ ਤਾਂ ਭੂਆ ਬਣਨਾ ਕੱਲ੍ਹ ਨੂੰ। ਜੋ ਬਣ ਕੇ ਕਿਤੇ ਫਸਲ ਲਹਿਰਾਵਣ, ਜੋ ਬਣ ਕੇ ਕਿਤੇ ਫਸਲ ਲਹਿਰਾਵਣ, ਉਹ ਹੁੰਦੀਆਂ ਪੁੰਗਰਦਾ ਬੀ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ। ਹੁੰਦੇ ਭੂਆ ਨਾਲ ਨਿੱਘੇ ਰਿਸ਼ਤੇ ਨਾਤੇ, ਹੁੰਦੇ ਭੂਆ ਨਾਲ ਨਿੱਘੇ ਰਿਸ਼ਤੇ ਨਾਤੇ, ਕਿਤੇ ਜਾ ਭੂਆ ਘਰ ਰਹੀਏ ਰਾਤੇ। ਆਪਣਾ ਵੀ ਫਰਜ਼ ਬਣਦਾ ਇਕਬਾਲ, ਕੀ ਹੋਇਆ ਜੇ ਉਹਨੇ ਔਣ ਘਟਾਤੇ। ਸ਼ਾਇਦ ਕਿਸੇ ਗੱਲੋਂ ਹੋਣੀ ਦੁਖੀ ਵਿਚਾਰੀ, ਸ਼ਾਇਦ ਕਿਸੇ ਗੱਲੋਂ ਹੋਣੀ ਦੁਖੀ ਵਿਚਾਰੀ, ਨਹੀਂ ਤਾਂ ਬਰਾਬਰ ਆ ਖੜ੍ਹਦੀ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ, ਕੁੜੀ ਉਹ ਇਸੇ ਘਰ ਦੀ ਆ ਭੂਆ।